ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ ਹੋਇਆ ਜਹਾਜ਼ ਹਾਦਸਾਗ੍ਰਸਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅਮਰੀਕਾ ਦੇ ਕੈਂਟਕੀ ਰਾਜ 'ਚ ਮੰਗਲਵਾਰ ਸ਼ਾਮ ਨੂੰ ਇੱਕ ਵੱਡਾ ਹਾਦਸਾ ਜਹਾਜ਼ ਹਾਦਸਾ ਹੋ ਗਿਆ ਹੈ। ਦੱਸ ਦਈਏ ਕਿ ਇਸ ਹਾਦਸੇ 'ਚ parcel delivery company U P S ਦਾ ਇੱਕ ਵਿਸ਼ਾਲ ਮਾਲਵਾਹਕ ਜਹਾਜ਼ ਲੂਈਸਵਿਲ ਏਅਰਪੋਰਟ ਤੋਂ ਉਡਾਣ ਭਰਨ ਦੇ ਕੁਝ ਹੀ ਮਿੰਟਾਂ ਬਾਅਦ ਕ੍ਰੈਸ਼ ਹੋ ਗਿਆ। ਕ੍ਰੈਸ਼ ਹੋਣ ਤੋਂ ਤੁਰੰਤ ਬਾਅਦ ਜਹਾਜ਼ ਜ਼ਮੀਨ ਤੇ ਡਿੱਗ ਗਿਆ। ਜਹਾਜ਼ ਦੇ ਜ਼ਮੀਨ ਤੇ ਡਿੱਗਦਿਆਂ ਹੀ ਉਸ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਏਅਰਪੋਰਟ ਨੇੜੇ ਆਸਮਾਨ 'ਚ ਕਾਲੇ ਧੂੰਏਂ ਦਾ ਵੱਡਾ ਗੁਬਾਰਾ ਛਾ ਗਿਆ। ਫਿਲਹਾਲ ਇਸ ਹਾਦਸੇ 'ਚ ਕਿੰਨੇ ਲੋਕਾਂ ਦੀ ਜਾਨ ਗਈ, ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਹੋਈ। ਜੀ ਹਾਂ, ਕੀ ਹੋਇਆ? ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਮੁਤਾਬਿਕ ਇਹ U P S flight ਦੋ ਨੌਂ ਸੱਤ ਛੇ ਸੀ, ਜੋ ਲੂਇਸਵਿਲੇ ਤੋਂ ਹਵਾਈ ਜਾ ਰਹੀ ਸੀ। ਜੀ ਹਾਂ, ਇਸ ਦੌਰਾਨ ਜਦੋਂ ਜਹਾਜ਼ ਨੇ ਟੇਕ ਆਫ ਕੀਤਾ ਤਾਂ ਹਾਦਸਾਗ੍ਰਸਤ ਹੋ ਗਿਆ। ਚੌਂਤੀ ਸਾਲ ਪੁਰਾਣਾ ਜਹਾਜ਼ ਸੀ। ਜੀ ਹਾਂ, ਜਹਾਜ਼ ਦਾ ਮਾਡਲ ਐਮ ਡੀ ਗਿਆਰਾਂ ਐਫ ਮਾਡਲ ਸੀ, ਜਿਸ ਨੂੰ ਉੱਨੀ ਸੌ ਇਕਾਨਵੇਂ 'ਚ ਬਣਾਇਆ ਗਿਆ। ਇਹ ਜਹਾਜ਼ ਖਾਸ ਤੌਰ ਤੇ ਕਾਰਗੋ ਲਈ ਵਰਤਿਆ ਜਾਂਦਾ ਸੀ। ਬਾਕੀ।